ਮਹਿਲ ਖੁਰਦ ਦੇ ਨੌਜਵਾਨ ਦਾ ਜਿਸ ਦਾ ਨਾਮ ਸੀ ਸਰਵਨ ਸਿੰਘ ਦੱਸਿਆ ਕਿ ਪਿਛਲੇ ਦਿਨੀ ਇਟਲੀ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮਹਿਲਕਲਾਂ ਦੇ ਪਿੰਡ ਮਹਿਲ ਖੁਰਦ ਦੇ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਜਿਸ ਨੂੰ ਕੀ ਅੱਜ ਵਾਪਸ ਉਸ ਦੇ ਘਰ ਨਿਆਂਦਾ ਗਿਆ ਦੱਸਿਆ ਕਿ 7 ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਇਹ ਨੌਜਵਾਨ ਵਿਦੇਸ਼ ਗਿਆ ਸੀ ਤੇ ਉੱਥੇ ਜਾ ਕੇ ਆਪਣੇ ਸੁਪਨੇ ਸਕਾਤੇ ਹੋਏ ਸੀ 7 ਸਾਲ ਦੀ ਲਗਾਤਾਰ ਮਿਹਨਤ ਤੋਂ ਬਾਅਦ ਉੱਥੇ ਪੱਕਾ ਵੀ ਹੋ ਗਿਆ ਸੀ ਤੇ ਹੁਣ ਕਹਿ ਰਿਹਾ ਸੀ हिमाਤ ਜਦੋਂ ਵੀ ਪੰਜਾਬ ਆਉਂਗਾ ਆ ਕੇ ਵਿਆਹ ਕਰਵਾਉਂਗਾ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਘਰ ਵਿੱਚ ਉਸ ਦੇ ਵਿਆਹ ਦੀਆਂ ਗੱਲਾਂ ਵੀ ਚੱਲ ਰਹੀਆਂ ਸੀ ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮੰਜ਼ੂਰ ਸੀ ਇਸ ਵੇਲੇ ਪਰਿਵਾਰਕ ਮੈਂਬਰਾਂ ਦਾ ਹਾਲ ਦੇਖਿਆ ਨਹੀਂ ਜਾ ਰਿਹਾ ਆਪਣੇ ਪੁੱਤ ਨੂੰ ਜਿਸ ਦੇ ਵਿਆਹ ਦੇ ਸੁਪਨੇ ਸਜਾਏ ਜਾ ਰਹੇ ਸਨ ਜਿਸ ਦੇ ਆਉਣ ਦੀਆਂ ਉਡੀਕਾਂ ਕੀਤੀਆਂ ਜਾ ਰਹੀਆਂ ਸਨ ਜਿਸ ਦੇ ਲਈ ਇਹ ਸੋਚਿਆ ਜਾ ਰਿਹਾ ਸੀ ਕਿ ਸਾਡਾ ਪੁੱਤ ਆਏਗਾ ਤਾਂ ਘਰ ਵਿੱਚ ਖੁਸ਼ੀਆਂ ਲੈ ਕੇ ਆਏਗਾ ਪਰ ਉਹ ਪੁੱਤ ਘਰ ਆਉਣ ਤੇ ਘਰਦਿਆਂ ਦੇ ਲਈ ਦੁਖਦਾਈ ਕਾਰਨ ਭਾਂਜਿਆ ਦਿੱਤਿਹੋ ਪੁੱਤ ਜੀਵੰਦਾ ਵਾਪਸ ਨਹੀਂ ਆਇਆ ਦੱਸਿਆ ਕਿ ਜੱਦੀ ਪਿੰਡ ਦੇ ਵਿੱਚ ਹੀ ਉਸਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ ਹੈ ਪਰ ਇਸ ਮੁcke ਪਰਿਵਾਰਕ ਮੈਂਬਰਾਂ ਨੇ ਤੇ ਉਸਦੇ ਹੋਰ ਰਿਸ਼ਤੇਦਾਰਾਂ ਨੇ ਕੀ ਕੁਝ kiya ਆਊਟ ਤੋਂ ਨਹੀਂ ਸੁਣਨੀਆਂ ਇਹ ਸਾਡੇ ਚਾਚਾ ਸੀ ਜੀ ਸਵਰਨ ਸਿੰਘ ਔਰ ਫਟੋਟੋ ਇਹ ਤਕਰੀਬਨ 7 ਸਾਲ ਪਹਿਲਾਂ ਇਟਲੀ ਦੇ ਵਿੱਚ ਗਿਆ ਸੀਗੇ ਉੱਥੇ ਨਾਲ ਤਾਂ ਕੰਮਕਾਰ ਵਧੀਆ ਚੱਲ ਰਿਹਾ ਸੀਗਾ ਪੱਕੇ ਵੀ ਹੋ ਗਏ ਸੀਗੇ 7 ਸਾਲ ਲਗਾਤਾਰ ਇਹਨਾਂ ਨੇ ਲਾਏ ਨੇ ਤੇ 7 ਸਾਲਾਂ ਦੇ ਵਿੱਚ ਕਦੇ ਵੀ ਇਹ ਸੁੱਟੀ ਨਹੀਂ ਆਏ ਉਹਣਾ ਆਉਣਾ ਸੀ ਇਹਨਾਂ ਨੇ ਆ 2024 ਦੇ ਵਿੱਚ ਵਿਆਹ ਕਰਾਉਣ ਆਉਣਾ ਸੀਗਾ ਉਹਨਾਂ ਨੇ ਪਰ ਅਚਾਨਕ ਹੀ 7-8 ਤਰੀਕ ਦੀ ਰਾਤ ਨੂੰ ਇਹਨਾਂ ਨੂੰ ਜਦੋਂ ਇਹ ਮਤਲਬ ਆਪਣੇ ਅੱਧੀ ਰਾਤ ਹੋਈ ਵੀ ਸੀ ਰਾਤ ਦਾ 1:00 ਵਜਿਆ ਪਿਆ ਸੀਗਾ ਉਸ ਦਿਨ ਇਹਨਾਂ ਦੇ ਤਕਰੀਬਨ ਸੀਗਾ 8:30 ਦਾ ਟਾਈਮ ਇਹ ਜਦੋਂ ਕੰਮ ਤੋਂ ਆਏ ਨੇ ਕਿ ਉੱਥੇ ਇਹਨਾਂ ਨੇ ਆ ਕੇ ਆਪ ਦਾ ਰੋਟੀ ਪਾਣੀ ਬਣਾਉਣਾ ਸੀਗਾ ਆਟਾ ਗੁੰਨਣ ਲੱਗੇ ਨੇ ਆਟਾ ਗੁੰਨਣ ਲੱਗਿਆਂ ਨੂੰ ਇਹਨਾਂ ਨੂੰ ਅਚਾਨਕ ਕੋਈ ਅਟੈਕ ਆਇਆਗਾ ਜਿਸ ਦੇ ਕਾਰਨ ਇਹ ਪਿੱਛੇ ਨੂੰ ਜਾ ਡਿੱਗੇ ਨੇ ਤੇ ਜਿਹੜਾ ਇਹਦੇ ਨਾਲ ਦਾ ਕੋਈ ਮੁੰਡਾ ਸੀਗਾ ਜਦੋਂ ਉਹਨੇ ਆ ਕੇ ਦੇਖਿਆ ਆਹ ਡਿੱਗਿਆ ਪਿਆ ਸੀਗਾ ਤੇ ਫਿਰ ਉਹ ਦੁਬਾਰਾ ਉਹ ਹਸਪਤਾਲ ਦੇ ਵਿੱਚ ਲੈ ਗਏ ਨੇ ਤੇ ਜਿਸ ਕਾਰਨ ਇਹਨਾਂ ਦੀ ਉਥੇ ਅਟੈਕ ਦੇ ਮਤਲਬ ਮੌਕੇ ਤੇ ਹੀ ਮੌਤ ਹੋ ਗਈ ਸੀ ਅੱਜ ਕਾਕਾ ਸਵਰਨ ਸਿੰਘ ਜੋ ਇਟਲੀ ਦੇ ਵਿੱਚ ਆਪਣੀ ਮਿਹਨਤ ਮਜ਼ਦੂਰੀ ਕਰਨ ਵਾਸਤੇ ਗਿਆ ਸੀ ਉਹਦੇ ਨਾਲ ਹਲ ਟੈਕ ਦੇ ਨਾਲ ਉਸ ਦੀ ਮੌਤ ਹੋਈ ਹੈ तकरीबन 20 ਦਿਨ ਬਾਅਦ ਉਸ ਦੀ ਲਾਸ਼ ਸਾਡੇ ਪਿੰਡ ਨਗਰ ਮਹਿਲਖੁਰ ਦੇ ਵਿੱਚ ਪਹੁੰਚੀ ਹੈ ਗਰੀਬ ਪਰਿਵਾਰ ਆ ਸਰਕਾਰਾਂ ਨੂੰ ਮੈਂ ਬੇਨਤੀ ਇਹ ਕਰਦਾ ਹਾਂ ਵੀ ਲੰਬੀਆਂ ਰਕਮਾਂ ਖਰਚ ਕਰਕੇ ਗਰੀਬ ਪਰਿਵਾਰ ਬਾਹਰੋਂ ਡੈਡਵਾੜੀਆਂ ਨਹੀਂ ਮੰਗਾ ਸਕਦੇ ਇਹਨੂੰ ਪਹਿਲ ਦੇ ਆਧਾਰ ਤੇ ਸੈਂਟਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਮੇ ਬੇਨਤੀ ਕਰਦਾ ਵੀ ਇਹ ਖਰਚਾ ਚੁਕਣਾ ਚਾਹੀਦਾ ਕੋਈ ਕਾਨੂੰਨ ਐਸਾ ਬਣਾਉਣਾ ਚਾਹੀਦਾ ਜਿਹੜੇ ਸਾਡੇ ਲੋਕ ਗਰੀਬ ਪਰਿਵਾਰ ਦੇ ਐਚਾ ਜਨਰਲ ਵਰਗ ਦੇ ਨੇ ਬਾਹਰੋਂ ਪੈਸਾ ਨਹੀਂ ਖਰਚ ਸਕਦੇ ਉਹ ਆਪਣੀ ਡੈਡਵਾੜੀ ਤੇ ਪੈਸਾ ਨਹੀਂ ਖਰਚ ਸਕਦੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਖਰਚਾ ਕਰਨਾ ਚਾਹੀਦਾ ਹੈ ਇਹ ਪੰਜਾਬ ਦੀ ਨੌਜਵਾਨੀ ਦਾ ਸਭ ਤੋਂ ਦੁੱਖ ਦੇਣ ਵਾਲਾ ਪੱਖ ਹੈ ਕਿ ਸਾਡੇ ਇੱਧਰ ਪੜ੍ਹਿਆ ਲਿਖਿਆ ਲਈ ਨੌਕਰੀਆਂ ਐ ਨਹੀਂ ਰੋਜ਼ਗਾਰ ਨਹੀਂ ਸਾਡੇ ਜਿਹੜੇ ਨੌਜਵਾਨ ਨੇ ਉਹ ਵਿਦੇਸ਼ਾਂ ਦੇ ਵਿੱਚ ਕੰਮ ਕਰਨ ਲਈ ਰੋਜੀ ਰੋਟੀ ਲਈ ਭਜਦੇ ਨੇ ਇਹ ਜਿਹੜਾ ਮੁੰਡਾ ਮਹਿਲਕੁਰ ਦੇ ਦਾ ਇਹਦੀ 7-8 ਮਾਰਚ ਦੇ ਦਰਮਿਆਨੀ ਰਾਤ ਇਟਲੀ ਦੇ ਵਿੱਚ ਹਾਰਟ ਅਟੈਕ ਨਾਲ ਮੌਤ ਹੋਈ ਬਹੁਤ ਸਾਰੀਆਂ ਮੌਤਾਂ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਬਾਹਰ ਵਿਦੇਸ਼ਾਂ ਦੇ ਵਿੱਚ ਗਏ ਨੇ ਹਾਰਟ ਅਟੈਕ ਦੇ ਨਾਲ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਉਹਦਾ ਇੱਕ ਕਾਰਨ ਵੀ ਸਾਹਮਣੇ ਆਇਆ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਲੱਖਾਂ ਰੁਪਏ ਖਰਚ ਕਰਕੇ ਕਰਜ਼ਾ ਚੁੱਕ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਕਿ ਜਦੋਂ ਉਹ ਕਰਜ਼ਾ ਮੋਰਨ ਦਾ ਤਣਾ ਜਾਂ ਜਿਹੜਾ ਡਿਪਰੈਸ਼ਨ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਉਹਦੇ ਨਾਲ ਫਿਰ ਉਹ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ ਇਸ ਘਟਨਾ ਦੇ ਨਾਲ ਇੱਕ ਜੁੜਿਆ ਪੱਖ ਜੀ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਇਹ ਬੇहद ਗਰੀਬ ਮਜ਼ਦੂਰ ਪਰਿਵਾਰ ਆ ਰਵਦਾਸੀਆ ਸਿੱਖ ਬ੍ਰਾਦਰਹੀ ਨਾਲ ਸੰਬੰਧ ਰੱਖਦਾ ਇਹਨਾਂ ਦਾ ਲੱਖਾਂ ਰੁਪਏ ਉੱਧਰ ਡੈੱਡ ਬੋਡੀ ਤੇ ਹੱਦ ਦੇ ਖਰਚ ਹੋਇਆ ਅਜੇ ਤੱਕ ਪੰਜਾਬ ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਜਾਂ ਕਿਸੇ ਹੋਰ ਬੰਦੇ ਨੇ ਇਹਨਾਂ ਦੀ ਵਾਹ ਤੱਕ ਨਹੀਂ ਪੜੀ ਆਪਣੇ ਪੱਧਰ ਤੇ ਇਹਨਾਂ ਨੇ ਉਹਦੀ ਮ੍ਰਿਤਕ ਦੇ ਜਿਹੜੀ ਇੱਧਰ ਲੈ ਕੇ ਆਂਦੀ ਹੈ ਕਿ ਤਾਂ ਇਹ ਪ੍ਰੋਸੈਸ ਬੜਾ ਲੰਮਾ 23 24 ਦਿਨਾਂ ਬਾਅਦ ਜੇ ਵੀ ਬੋਡੀ ਰੈਡ ਬੋਡੀ ਜੋ ਪੰਜਾਬ ਦੇ ਵਿੱਚ ਆਈ ਇਹ ਘਟਣਾ ਚਾਹੀਦਾ ਮਰਨ ਵਾਲਾ ਬੰਦਾ ਉਧਰ ਸੱਤ ਸਮੁੰਦਰਾਂ ਤੋਂ ਪਾਰ ਮਰ ਜਾਂਦਾ ਤੇ ਇੱਧਰ ਜਿਹੜੇ ਲੋਕ ਨੇ ਪਰਿਵਾਰਕ ਮੈਂਬਰ ਨੇ ਉਹ 23 24 ਦਿਨਾਂ ਤੋਂ ਰੋਜ਼ ਮਰਦੇ ਨੇ ਇਹ ਪ੍ਰਕਿਰਿਆ ਸਰਕਾਰਾਂ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਜੇ ਬੰਦਾ ਵੱਦ ਕਸਫਟੀ ਨਾਲ ਸਾਡਾ ਉਧਰੋਂ ਕੋਈ ਮਾਰੀ ਜਾਵੇ ਤਾਂ ਉਹਦੀ ਜਿਹੜੀ ਮ੍ਰਿਤਕ ਦੇ ਉਹ ਘੱਟ ਤੋਂ ਘੱਟ 5-4 ਦਿਨਾਂ ਦੇ ਵਿੱਚ ਆਨਲਾਈਨ ਪ੍ਰਕਿਰਿਆ ਕਰਕੇ ਉਹ ਇਧਰ ਪੰਜਾਬ ਦੇ ਵਿੱਚ ਆਉਣੇ ਚਾਹੀਦੇ ਆ ਦੂਜਾ ਇਹ ਆ ਕਿ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਦੀ ਵਿੱਤੀ ਮਦਦ ਕਰਨੀ ਚਾਹੀਦੀ ਆ ਲੱਖਾਂ ਰੁਪਏ ਖਰਚ ਕਰਕੇ ਨੌਜਵਾਨ ਪਹਿਲਾਂ ਗਿਆ ਉਹ ਕਰਜ਼ਾ ਇਹਨਾਂ ਦੇ ਸਿਰ ਤੇ ਖੜਾ ਔਰ ਸਭ ਤੋਂ ਮਾੜਾ ਪੱਖ ਜਿਹੜਾ ਦੁੱਖ ਦੇ ਦੁੱਖदाई ਗੱਲ ਆ ਉਹ ਇਹ ਆ ਕਿ ਮ੍ਰਿਤਕ ਦੇ ਲਿਹਾਉਣ ਦੀ ਖਾਤਰ 20 ਲੱਖ ਰੁਪਏ ਖਰਚ ਕਰਨੇ ਪਏ ਨੇ ਉਹ ਇਹ ਪਰਿਵਾਰ ਨੇ ਆਪਣੇ ਤੌਰ ਤੇ ਕੀਤੇ ਨੇ ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕੇਂਦਰ ਸਰਕਾਰ ਤੋਂ ਕਿ ਇਸ ਪਰਿਵਾਰ ਦੀ ਜਿਹੜਾ ਜੀ ਆ ਉਹਨੂੰ ਤਾਂ ਵਾਪਸ ਨਹੀਂ ਲਈ ਜਾਂਦਾ ਜਾ ਸਕਦਾ ਪਰ ਇਹਨਾਂ ਦੀ ਵਿਤੀ ਮਾਮਲਾ ਤੇ ਜ਼ਰੂਰ ਕਰਨੀ ਚਾਹੀਦੀ ਹੈ